ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਇੱਕ ਚੋਰਾਂ ਦਾ ਗਰੁੱਪ ਹੈ। ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਨੇ ਇਹ ਤਸਵੀਰਾਂ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਸ਼ਾਤਰ ਜੇਬ ਕਤਰੀਆਂ ਔਰਤਾਂ ਦਾ ਕਾਰਾ ਹੈ, ਜੋ ਕਿ ਇੱਕ ਦੁਕਾਨ ਦੇ ਵਿੱਚ ਆਉਂਦੀਆਂ ਹਨ ਤੇ ਇੱਕ ਪਰਸ ਦੇ ਵਿੱਚ ਬਲੇਡ ਮਾਰ ਕੇ ਉਸ ਵਿੱਚੋਂ ਪੈਂਤੀ ਹਜ਼ਾਰ ਰੁਪਏ ਕੱਢ ਕੇ ਲੈ ਜਾਂਦੀਆਂ ਨੇ। ਪੀੜਤ ਔਰਤ ਵੱਲੋਂ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨੇ ਅਜਨਾਲਾ ਸ਼ਹਿਰ ਦੀਆਂ, ਜਿੱਥੇ ਕਿ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਹਨ। ਉਸ ਦੇ ਚਲਦੇ ਅਜਨਾਲਾ ਸ਼ਹਿਰ ਅੰਦਰ ਜੇਬ ਕਤਰੀਆਂ ਔਰਤਾਂ ਦੇ ਇੱਕ ਗਰੁੱਪ ਵੱਲੋਂ ਇੱਕ ਔਰਤ ਨੂੰ ਨਿਸ਼ਾਨਾ ਬਣਾਇਆ ਗਿਆ। ਜਾਣਕਾਰੀ ਮੁਤਾਬਕ ਪਲਵਿੰਦਰ ਕੌਰ ਵੱਲੋਂ ਬੈਂਕ ਵਿੱਚੋਂ ਪੈਂਤੀ ਹਜ਼ਾਰ ਰੁਪਏ ਕਢਵਾ ਕੇ ਇੱਕ ਕੱਪੜੇ ਦੁਕਾਨ ਤੇ ਕੱਪੜੇ ਖਰੀਦ ਰਹੀ ਸੀ, ਜਿਸ ਦੌਰਾਨ ਉਸ ਵੱਲੋਂ ਕੱਪੜੇ ਖਰੀਦਣ ਤੋਂ ਬਾਅਦ ਪੈਸੇ ਦੇਣ ਲੱਗੀ ਤਾਂ ਉਸ ਨੂੰ ਪਤਾ ਲੱਗਾ ਕਿ ਉਸ ਦੇ ਬੈਗ ਵਿੱਚ ਪੈਸੇ ਨਹੀਂ ਹਨ, ਪਰਸ ਤੇ ਬਲੇਡ ਵੱਜਾ ਹੋਇਆ ਸੀ। ਜਦੋਂ ਸੀਸੀਟੀਵੀ ਫੁਟੇਜ ਕਢਵਾਈ ਤਾਂ ਸੀਸੀਟੀਵੀ ਫੁਟੇਜ ਦੇ ਵਿੱਚ ਸਾਹਮਣੇ ਆਇਆ ਕਿ ਜੇਬ ਕਤਰੀਆਂ ਔਰਤਾਂ ਦਾ ਇੱਕ ਗਰੁੱਪ ਵੱਲੋਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਗਈ। ਪੀੜਤ ਔਰਤ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇਹ ਔਰਤਾਂ ਕਿਵੇਂ ਇੱਕ ਗਰੁੱਪ ਦੇ ਤੌਰ ਤੇ ਆਉਂਦੀਆਂ ਨੇ ਤੇ ਇੱਕ ਔਰਤ ਦੇ ਪਰਸ ਤੇ ਬਲੇਡ ਮਾਰ ਕੇ ਉਸ ਵਿੱਚੋਂ ਪੈਂਤੀ ਹਜ਼ਾਰ ਰੁਪਏ ਕੱਢ ਕੇ ਲੈ ਜਾਂਦੀਆਂ ਨੇ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਜਾਂਦੀ ਹੈ। ਪਰਸ ਤੇ ਬਲੇਡ ਫੇਰ ਕੇ ਇਹ ਪੈਂਤੀ ਹਜ਼ਾਰ ਰੁਪਏ ਕੱਢ ਕੇ ਲੈ ਜਾਂਦੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਤੇ।
ਗੱਲਬਾਤ ਹੋਈ ਆ ਜੀ?
ਹਾਂਜੀ, ਮੇਰਾ ਨਾਮ ਪਲਵਿੰਦਰ ਕੌਰ ਜੀ। ਅਸੀਂ ਪਿੰਡ ਹੱਡੜ ਕਲਾਂ ਦੇ ਰਹਿਣ ਵਾਲੇ ਹਾਂ। ਅਸੀਂ ਸਿੱਧ ਬੈਂਕ ਅਜਨਾਲਾ ਤੋਂ ਪੈਂਤੀ ਹਜ਼ਾਰ ਰੁਪਇਆ ਕਢਵਾਇਆ ਸੀ। ਉਸ ਤੋਂ ਬਾਅਦ ਗਾਰਮੈਂਟਸ ਰਾਜਾ ਦੀ ਦੁਕਾਨ ਤੇ ਗਏ ਹਾਂ ਤੇ ਉੱਥੇ ਔਰਤਾਂ ਨੇ ਪਿੱਛਾ ਕਰਕੇ ਤੇ ਬੈਗ ਕੱਟ ਕੇ ਤੇ ਕਾਪੀ ਸਮੇਤ ਪੈਸੇ ਚੁਰਾ ਲਏ।
ਕਿੰਨੇ ਪੈਸੇ ਸੀ?
ਪੈਂਤੀ ਹਜ਼ਾਰ ਰੁਪਇਆ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਅਸੀਂ ਜੈਕਟ ਖਰੀਦੀ ਸੀ ਤੇ ਪੈਸੇ ਕੱਢੇ ਤੇ ਪੈਸੇ ਵਿੱਚ ਹੈ ਨਹੀਂ ਸੀ। ਫਿਰ ਉਹਨਾਂ ਦੀ ਕੈਮਰੇ ਵਿੱਚ ਫੋਟੋ ਕੈ ਕੈਦ ਹੋ ਗਈ।
ਹੁਣ ਕੋਈ ਦਰਖਾਸਤ ਦਿੱਤੀ ਹੈ ਜੀ?
ਹਾਂਜੀ, ਦਿੱਤੀ।
ਕੀ ਮੰਗ ਕਰਦੇ ਪੁਲਿਸ ਤੋਂ?
ਅਸੀਂ ਇਹੋ ਕਹਿੰਦੇ ਵੀ ਚਲੋ ਫੜੇ ਜਾਣ ਤੇ ਉਹ ਤੋਂ ਵੱਧ ਤੋਂ ਵੱਧ ਸਖਤ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਵਾ ਅਹ ਕਿਸ ਤਰੀਕੇ ਨਾਲ ਉਹਨਾਂ ਨੇ ਕੋਈ ਬਲੇਡ ਮਾਰਿਆ ਵਾ ਜਾਂ ਕਿੱਦਾਂ ਕੀਤੇ ਆ?
ਹਾਂਜੀ, ਪਲੇਟ ਮਾਰਿਆ।
ਤੁਹਾਨੂੰ ਜਦੋਂ ਤੁਸੀਂ ਖਰੀਦਦਾਰੀ ਕਰ ਰਹੇ, ਤੁਹਾਨੂੰ ਨਹੀਂ ਪਤਾ ਲੱਗਾ ਕਿ ਤੁਹਾਡੇ ਲਾਗੇ ਘੁੰਮ ਰਹੇ? ਪਤਾ ਨਹੀਂ ਲੱਗਾ?
ਨਹੀਂ, ਨਹੀਂ ਪਤਾ ਲੱਗਾ।
ਤੁਹਾਨੂੰ ਕੀ ਲੱਗਦਾ ਕਿੱਥੋਂ ਪਿੱਛਾ ਕਰ ਰਹੇ ਹੋਣਗੇ ਤੁਹਾਡਾ?
ਹਾਂ, ਤੇ ਹੋ ਸਕਿਆ ਵੀ ਬੈਂਕ ਤੋਂ ਹੀ ਹੋ ਮਗਰ ਲੱਗ ਗਏ।
ਲੱਗਦਾ ਬੈਂਕ ਤੋਂ ਨਹੀਂ ਪਿੱਛੇ ਹੋਈ ਆ ਜੀ?
ਹਾਂਜੀ, ਮਨਜੀਤ ਕੌਰ ਮੇਰਾ ਨਾਂ ਆ। ਇਹ ਨਾਲੇ ਗਈ ਸੀ ਤੇ ਇੰਦਾ ਇਦਾਂ ਇਹਨਾਂ ਫੋਨ ਕੀਤਾ ਵੀ ਸਿੱਧ ਬੈਂਕ ਚੋਂ ਨਿਕਲ ਕੇ ਮੈਂ ਗਈ ਉੱਥੇ ਦੁਕਾਨ ਤੇ ਤੇ ਮੇਰੀ ਚੋਰੀ ਹੋ ਗਈ ਆ। ਅਸੀਂ ਮਗਰ ਆਏ ਆ ਤੇ ਕੋਈ ਨਹੀਂ ਫੜੀ ਗਈ ਤੇ ਬੈਂਕ ਚੋਂ ਵੇਖੇ ਨੇ ਚਾਰ ਚੁਫੇਰੇ ਕੈਮਰੇ ਵੀ। ਉਧਰੋਂ ਆਈਆਂ ਆ ਚੌਂਕ ਵੱਲ ਤੇ ਚੌਂਕ ਵੱਲੋਂ ਵਾਪਸ ਗਈਆਂ। ਪੁਲਿਸ ਵਾਲਿਆਂ ਨੇ ਕੀਤੀ, ਪੁਲਿਸ ਵਾਲਿਆਂ ਨੇ ਵੀ ਨਹੀਂ ਕੇਅਰ ਕੀਤੀ ਸਾਡੀ। ਅੱਜ ਤਿੰਨ ਦਿਨ ਹੋ ਗਏ ਨੇ।
ਤਾਂ ਕਿੱਦਾਂ ਪਤਾ ਲੱਗਾ ਤੁਹਾਨੂੰ ਮਤਲਬ ਅਹ,
ਜਦੋਂ ਅਸੀਂ ਪੈਸੇ ਦੇਣ ਲੱਗੇ ਜ਼ਹਿਰ ਦੇ, ਸਾਨੂੰ ਫੇਰ ਪਤਾ ਲੱਗਾ।
ਚਾਕੂ ਲੈ ਕੇ ਕਿੱਦਾਂ ਵਿੱਚੋਂ ਨਿਕਲ ਕੱਢੇ ਕਿੱਦਾਂ ਉਹਨਾਂ ਨੇ?
ਉਹਨਾਂ ਨੇ ਬਲੇਡ ਮਾਰ ਕੇ ਤੇ ਤਿੰਨਾਂ ਜਾਣਿਆਂ ਨੇ ਇਸ ਤਰ੍ਹਾਂ ਪਾਸਾ ਦੇ ਕੇ ਤੇ ਉਹਨੂੰ ਵਿਚਕਾਰ ਕਰਕੇ ਫਰਸ਼ ਨੂੰ ਤੇ ਪੈਸੇ ਕੱਢ ਲਏ।
ਤੁਹਾਨੂੰ ਕੀ ਲੱਗਦਾ ਇਸ ਤਰੀਕੇ ਨਾਲ ਮਾਹੌਲ ਕਿੱਦਾਂ ਦਾ ਬਣਿਆ ਹੋਇਆ ਨਾਲੇ ਦਾ?
ਮਾਹੌਲ ਸਾਡੇ ਵਾਸਤੇ ਤੇ ਮਾੜਾ ਹੀ ਆ, ਹੁਣ ਉਹਨਾਂ ਫੜੀ ਜਾਵੇ ਕੇਰ ਤੋਂ ਕੇਰ, ਸਾਡੀ ਸਾਨੂੰ ਇਨਸਾਫ ਚਾਹੀਦਾ ਆ।